ਹਾਂਜੀ, ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ ਤੁਹਾਡੇ ਭਰਾ ਜੱਸੀ ਵੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਹ ਨਾਲ ਜਿਹੜਾ ਕੁਲਦੀਪ ਵੀਰ ਵੀ ਬੈਠਾ ਹੈ। ਅਸੀਂ ਨਾ ਜੀ ਬਿਲਕੁਲ ਹੀ ਨਵਾਂ ਇੱਕ ਡਿਜ਼ਾਈਨ ਹੋਰ ਲੈ ਕੇ ਆਏ ਸੀਗੇ, ਇੱਕ ਪਿਓਰ ਕੈਮਰਿਕ ਦੇ ਉੱਪਰ। ਤੇ ਮੇਰਾ ਤਾਂ ਮਨ ਹੈ ਨਹੀਂ ਤਾਂ ਵੀਡੀਓ ਪਾਉਣ ਦਾ ਕੋਈ। ਮੇਰੇ ਕੋਲ ਸਿਰਫ ਆਇਆ ਤਾਂ 1000 ਸੂਟ ਆਇਆ ਆਪਣੇ ਕੋਲ ਸਾਰੇ ਜੀ। ਆਪਣੇ ਕੋਲ 1000 ਸੂਟ ਆਇਆ ਪਿਓਰ ਕੈਮਰਿਕ ਕਾਟਨ ਦਾ ਜੀ, ਨਾਲ ਪਿਓਰ ਕੈਮਰਿਕ ਕਾਟਨ ਦੀ ਸਲਵਾਰ ਹੈ। ਕਈਆਂ ਦੇ ਦੁਪੱਟੇ ਮਸਲੀਨ ਦੇ ਲੱਗੇ ਵੇ, ਕਈਆਂ ਦੇ ਦੁਪੱਟੇ ਡੋਲੇ ਲੱਗੇ ਵੇ, ਕਈਆਂ ਦੇ ਦੁਪੱਟੇ ਕੋਟੇ ਲੱਗੇ ਵੇ ਆ। ਸੋ ਮੈਂ ਬਿਲਕੁਲ ਲੇਟੈਸਟ ਡਿਜ਼ਾਈਨ ਲੈ ਕੇ ਆਇਆ ਵੀ ਵੀਡੀਓ ਥੋੜ੍ਹਾ ਘੱਟੇ ਟਾਈਮ ਲੈਣਾ। ਆਹ ਦੇਖੋ, ਜਿਹੜੇ ਸਾਡੀ ਭੈਣਾਂ ਨੇ ਬਹੁਤ ਡਿਮਾਂਡ ਆਉਂਦੀ ਹੈ ਵੀ ਸਣੀ ਵੀਰੇ ਸੂਟ ਹੋਵੇ ਵੀ ਕੈਮਰਿਕ ਦਾ, ਸਲਵਾਰ ਹੋਵੇ ਕੈਮਰਿਕ ਦੇ ਨਾਲ, ਪੌਂਚੇ ਉਹਨੂੰ ਕੱਢੇ ਵੇ ਜੀ। ਲੋਕ ਤਾਂ ਮਸਲੀਨ ਪਰ ਲੈ ਕੇ ਆਏ, ਰੇਸ਼ਮੀ ਕੱਪੜੇ ਪਰ ਨਾ, ਮੈਂ ਪਿਓਰ ਕੈਮਰਿਕ ਪਰ ਲੈ ਕੇ ਆਇਆ। ਚਾਹੇ ਤਾਂ ਕੱਪੜਾ ਜਾ ਕੇ ਲੈਬੋਰਟਰੀ ਟੈਸਟ ਕਰਾ ਲਿਓ, ਚਾਹੇ ਜੀ ਬਾਜ਼ਾਰ ਜਾ ਕੇ ਪਤਾ ਕਰ ਲਿਓ, ਕਿ ਜਿੰਨਾ ਵੀ ਬਾਜ਼ਾਰ 'ਚ ਮਾਲ ਆ ਰਿਹਾ, ਲੋਕ 90% ਮਾਲ ਨਾ ਲੋਕ ਵੇਚ ਰਹੇ ਮਸਲੀਨ ਪਰ। ਮਸਲੀਨ ਪਰ ਮਾਲ ਵਿਕਦਾ 800 ਤੋਂ ਲੈ ਕੇ 850 ਦਾ। ਜੇ ਗੱਲ ਕਰਦੇ ਕੈਮਰਿਕ ਦੀ, ਕੈਮਰਿਕ ਰੇਂਜ ਵੱਧ ਜਾਂਦੀ ਹੈ ਜੀ। ਪਰ ਤੁਹਾਡੇ ਭਰਾ ਨੇ ਕੀ ਸੋਚਿਆ, ਆਪਾਂ ਸੂਟ ਲੈ ਕੇ ਆਏ ਕੈਮਰਿਕ ਪਰ, ਪੀਸ ਦੇਖ ਲਓ ਕਿੰਨੇ ਪਏ ਆ। ਪੀਸ ਤਾਂ ਹੁੰਦਾ ਇੱਕ ਸੌਆਂ 'ਚ, ਆਪਣਾ ਪੀਸ ਪਏ ਹਜ਼ਾਰਾਂ 'ਚ ਪੀਸ ਪਏ ਆ। ਤੇ ਆਹ ਪੀਸ ਆਪਾਂ ਪਾਉਣਾ ਸੇਲ ਦੇ ਅੰਦਰ ਜੀ। ਸੇਲ ਕਿਵੇਂ ਲੱਗੂਗੀ? ਜੇ ਸੂਟ ਬਾਜ਼ਾਰ 800-900 ਰੁਪਏ ਦਾ ਹੈ, ਤਾਂ ਜੱਸੀ ਮੈਨੂੰ ਚਾਹੀਦਾ ਰੇਟ ਘੱਟੋ ਘੱਟ ਪਾਉਣਾ ਚਾਹੀਦਾ ਹੈ ਨਾ ਜੀ। ਆ ਲਓ, ਪਹਿਲੇ ਡਿਜ਼ਾਈਨ ਦੇਖੋ, ਪ੍ਰੋਪਰ ਸਲਵਾਰ ਦੀਆਂ ਮੂਹਰੀਆਂ ਹੈ, ਪ੍ਰੋਪਰ ਸ਼ਰਟ ਹੈ, ਨਾਲ ਮਸਲੀਨ ਦਾ ਦੁਪੱਟਾ ਟ੍ਰਿਪਲ ਡਾਈ ਜੀ। ਉਸ ਦਾ ਰੰਗ ਡਿਜ਼ਾਈਨ ਦੇਖ ਲਓ ਕਿੰਨੇ ਪਏ ਆ, ਬਹੁਤ ਹੀ ਸੋਹਣੇ ਰੰਗ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਇੱਕ ਆਹ ਡਿਜ਼ਾਈਨ ਸੀ, ਆਹ ਡਿਜ਼ਾਈਨ ਦਾ ਮੈਂ ਕੰਪਨੀ ਤੋਂ 1000 ਸੂਟ ਮੰਗਿਆ ਸੀਗਾ, ਕਿਉਂਕਿ ਦੇਖਣ 'ਚ ਲੱਗਦਾ ਵੀ ਫੁਲਕਾਰੀ ਦੀ ਕਢਾਈ ਕੱਢੀ ਵੀ ਹੁੰਦੀ ਹੈ, ਪਰ ਡਿਜੀਟਲ ਪ੍ਰਿੰਟਿੰਗ ਇੰਨੀ ਸ਼ਾਨਦਾਰ ਹੋਈ ਵੀ ਹੈ, ਇੰਨੀ ਕੁ ਸ਼ਾਨਦਾਰ ਡਿਜੀਟਲ ਪ੍ਰਿੰਟਿੰਗ ਹੋਈ ਵੀ ਹੈ ਵੀ ਇਦਾਂ ਲੱਗਦਾ ਵੀ ਪੂਰੇ ਸੂਟ 'ਤੇ ਕਢਾਈ ਕੱਢੀ ਹੈ ਫੁਲਕਾਰੀ ਦੀ। ਫਰੰਟ ਪਰ ਵੀ ਡਿਜ਼ਾਈਨ ਹੈ ਫੁਲਕਾਰੀ ਦਾ, ਬੈਕ ਪਰ ਵੀ ਜੀ। ਪੂਰਾ ਹੈਵੀ ਲੁੱਕ ਲੱਗਦਾ ਸੂਟ ਬਣਿਆ ਹੋਇਆ ਪਾਇਆ ਹੋਇਆ ਜੀ। ਆਹ ਸਲਵਾਰ ਤੇ ਪੌਂਚੇ ਆ। ਉਸ ਤੋਂ ਬਾਅਦ ਡਿਜ਼ਾਈਨ ਦੇਖ ਲਓ ਕਿੰਨੇ ਹੈਗੇ, ਡਿਜ਼ਾਈਨ ਨਿਗਾਹ ਮਾਰੋ। ਅਕਲ ਦੀ ਫੋਨ ਲੈ ਕੇ ਨਿਗਾਹ ਮਾਰੋ ਸਾਡੇ ਡਿਜ਼ਾਈਨ ਪਰ, ਹੱਥ ਨਾ ਕਰ, ਹੱਥ ਨਾ ਕਰ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ, ਅੱਗੇ ਤੱਕ ਲੈ ਜਾ। ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਕਿੰਨੇ ਪਿਆਰੇ ਪਿਆਰੇ ਕਲਰ ਹੈ ਜੀ। ਇੱਕ ਦਾ ਚੀਕੂ ਕਲਰ ਪਰ ਸਾਰੇ ਗ੍ਰੇ ਵਾਲੇ ਪਰ ਫੋਕਸ ਮਾਰ ਕੇ ਅੱਗੇ ਕਰਕੇ ਦੇਖੋ, ਕਿੰਨੇ ਵਧੀਆ ਕਲਰ ਹੈ, ਕਿੰਨੇ ਵਧੀਆ ਡਿਜ਼ਾਈਨ ਹੈ ਜੀ। ਕੋਈ 850 ਨਹੀਂ, ਕੋਈ 900 ਨਹੀਂ। ਦੁਬਾਰਾ ਕੱਢੀਆਂ ਵੀ ਹੈ, ਸਾਰੇ ਡਿਜ਼ਾਈਨ ਟੌਪ ਕਲਾਸ ਹੈਗੇ ਆ, ਟੋਟਲੀ ਡਿਜ਼ਾਈਨ ਟੌਪ ਕਲਾਸ ਹੈ। ਲਓ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਹੈ, ਇੱਕ ਤੋਂ ਵੱਧ ਕੇ ਕਲਰ ਹੈ। ਲਓ, ਸੋ ਬੇਨਤੀ ਕੀ ਹੈ ਜੀ, ਨਾ ਤਾਂ ਮੈਂ 1000 ਲਾਣਾ, ਨਾ ਮੈਂ ਲਾਣਾ 900 ਜੀ। ਜਿਹੜਾ ਮਰਜ਼ੀ ਵੀਰ ਬਣਾ ਕੇ ਲੈ ਜਾਵੇ। ਇਹ ਸੂਟ ਮਿਲਣਾ, ਅੱਜ ਤਰੀਕ ਕਿੰਨੀ ਹੋ ਗਈ ਵੀਰੇ? 18 ਹੋ ਗਈ ਜੀ। ਬਸ 18, 19, 20 ਦਾ ਹੀ ਮਿਲਣਾ, ਬਸ ਇਹਦੇ ਬਾਅਦ ਮਾਲ ਨਹੀਂ ਮਿਲਣਾ। 18, 19, 20 ਦਾ ਮੇਲਾ ਹੈ, ਰੇਟ ਤਾਂ ਬਾਜ਼ਾਰ 850, 900 ਵਿਕਦਾ ਹੈ। ਜਿਹੜਾ ਮਰਜ਼ੀ ਵੀਰ ਆ ਕੇ 600 ਰੁਪਏ ਸੂਟ ਲੈ ਜਾਓ, ਸਿੱਧੀ ਗੱਲ ਹੈ। ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 900 ਨਹੀਂ। 600 ਰੁਪਏ 'ਚ ਪਿਓਰ ਕੈਮਰਿਕ ਦਾ, ਲੈਬੋਰਟਰੀ ਜਾ ਕੇ ਟੈਸਟ ਕਰਾ ਲਿਓ, ਕੈਮਰਿਕ ਨਾ ਹੋਵੇ ਸੂਟ ਫ੍ਰੀ ਹੋਊਗਾ।
ਪਿਓਰ ਕੈਮਰਿਕ ਕਿਹਾ ਤਾਂ ਪਿਓਰ ਕੈਮਰਿਕ ਹੋਊਗਾ ਜੀ। ਬਾਜ਼ਾਰ ਸੂਟ ਹੈਗਾ ਹਜ਼ਾਰਾਂ 'ਚ ਜੀ, ਆਪਾਂ 600 ਲਾ ਦੇਣਾ, ਚਾਹੇ ਕੋਈ ਹੋਲਸੇਲ ਵਾਸਤੇ ਲੈ ਜਾਵੇ, ਚਾਹੇ ਕੋਈ ਰਿਟੇਲ ਵਾਸਤੇ ਲੈ ਜਾਵੇ। ਸੂਟ ਜੇ ਬਚਾਣੇ ਰੁਪਈਏ 50, ਜਿੰਨੇ ਮਰਜ਼ੀ ਸੂਟ ਆ ਕੇ ਲੈ ਜਾਓ। 600 ਰੁਪਏ ਸੂਟ ਹੈ, ਪੀਸਾਂ ਦੀ ਗਿਣਤੀ ਜਿੰਨੀ ਮਰਜ਼ੀ ਮਾਰ ਲਓ। ਮਾਲ ਕਦੇ ਮਿਲਣਾ ਅੱਜ, ਕੱਲ੍ਹ ਤੇ ਪਰਸੋਂ ਬਸ, ਇਸ ਤੋਂ ਬਾਅਦ ਮਾਲ ਨਹੀਂ ਮਿਲਣਾ ਹੈਗਾ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਅੱਗੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਦੁਕਾਨ ਦਾ ਐਡਰੈਸ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ, ਇੱਕੋ ਇੱਕ ਕੱਪੜੇ ਦੀ ਥੋਕ ਦੀ ਦੁਕਾਨ ਮੋਰਿੰਡੇ ਸ਼ਹਿਰ ਦੇ ਅੰਦਰ ਜੀ। ਸੋ ਵੀਡੀਓ ਸ਼ੇਅਰ ਕਰਨ ਵਾਸਤੇ ਧੰਨਵਾਦ ਜੀ, thank you ਜੀ।